ਨੀਤੀ ਅਯੋਗ ਵੱਲੋਂ ਸੂਬਿਆਂ ਦੀ ਵਿੱਤੀ ਸਿਹਤ ਸੰਬੰਧੀ ਸਰਵੇਖਣ ਦੀ ਰਿਪੋਰਟ ਪੇਸ਼ ਹੋਈ ਆ, ਉਹ ਜੋ ਅੱਜ ਕੱਲ੍ਹ ਚਰਚਾ ਵਿੱਚ ਹੈ। ਨੀਤੀ ਅਯੋਗ ਨੇ ਅਠਾਰਾਂ ਸੂਬਿਆਂ ਦੇ, ਜੋ ਸੂਬੇ ਦੇਸ਼ ਦੇ ਅਰਥਚਾਰੇ ਵਿੱਚ ਅਹਿਮ ਯੋਗਦਾਨ ਪਾਉਂਦੇ ਆ, ਉਹਨਾਂ ਦੀ ਵਿੱਤੀ ਸਿਹਤ ਸੰਬੰਧੀ ਸੂਚਨਾ ਦੇ ਅੰਕੜੇ ਜਾਰੀ ਕੀਤੇ ਆ। ਇਹਦੇ ਵਿੱਚ ਨੀਤੀ ਅਯੋਗ ਵੱਲੋਂ ਖਰਚ ਦਾ ਮਿਆਰ, ਮਾਲੀਆ ਜਟਾਉਣਾ, ਵਿੱਤੀ ਸਮਝਦਾਰੀ, ਕਰਜ਼ੇ ਨੂੰ ਕੰਟਰੋਲ ਵਿੱਚ ਰੱਖਣ ਵਰਗੀ ਯੋਜਨਾਬੱਧ ਪਹੁੰਚ ਵੱਲ ਧਿਆਨ ਸੇਧਿਤ ਕੀਤਾ ਗਿਆ। ਇਹ ਚੌਖਟਾ ਬਣਾਇਆ, ਇਸ ਚੌਖਟੇ ਨੂੰ ਧਿਆਨ 'ਚ ਰੱਖ ਕੇ ਇਹ ਅਠਾਰਾਂ ਸੂਬਿਆਂ ਦਾ ਸਰ ਵਿੱਤੀ ਸਰਵੇਖਣ ਕੀਤਾ ਗਿਆ। ਇਸ ਰਿਪੋਰਟ ਦੇ ਵਿੱਚ ਨੌਂ ਸਾਲਾਂ ਦੇ ਵੇਰਵੇ ਆ, ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਦੋ ਹਜ਼ਾਰ ਬਾਈ ਤੇਈ ਤੇ ਆਧਾਰਿਤ ਅੰਕੜੇ ਆ। ਵਿੱਤੀ ਇੰਡੈਕਸ 'ਚ ਪੰਜਾਬ ਦੀ ਹਾਲਤ ਸਾਰਿਆਂ ਤੋਂ ਮਾੜੀ ਆ, ਜਾਣੀ ਅਠਾਰਾਂ ਸੂਬਿਆਂ ਦੇ ਸਰਵੇਖਣ 'ਚੋਂ ਪੰਜਾਬ ਅਠਾਰ੍ਹਵੇਂ ਨੰਬਰ ਤੇ ਆ, ਸਭ ਤੋਂ ਫਾਡੀ। ਨੀਤੀ ਅਯੋਗ ਦੀ ਰਿਪੋਰਟ 'ਚ ਅਠਾਰਾਂ ਸੂਬਿਆਂ 'ਚ ਜੋ ਦਰਜਾਬੰਦੀ ਕੀਤੀ ਗਈ ਆ, ਉਹਦੇ ਵਿੱਚ ਉੜੀਸਾ ਸਤਾਹਠ ਪੁਆਇੰਟ ਅੱਠ ਅੰਕਾਂ ਨਾਲ ਪਹਿਲੇ ਸਥਾਨ ਤੇ ਆ ਤੇ ਸਾਡੇ ਗਵਾਂਢੀ ਰਾਜ ਰਾਜਸਥਾਨ ਅਠਾਈ ਪੁਆਇੰਟ ਛੇ ਅੰਕਾਂ ਨਾਲ ਬਾਰ੍ਹਵੇਂ ਸਥਾਨ ਤੇ ਤੇ ਹਰਿਆਣਾ ਸਤਾਈ ਪੁਆਇੰਟ ਚਾਰ ਅੰਕਾਂ ਨਾਲ ਚੌਦ੍ਹਵੇਂ ਸਥਾਨ ਤੇ ਆ ਤੇ ਸਾਡੇ ਹਿੱਸੇ ਦਸ ਪੁਆਇੰਟ ਸੱਤ ਅੰਕ ਆਏ ਆ, ਜਿਹਦਾ ਕਰਕੇ ਅਸੀਂ ਉੜੀਸਾ ਨਾਲੋਂ ਛੇ ਗੁਣਾ ਇਸ ਅੰਕੜਿਆਂ ਦੀ ਖੇਡ ਦੇ ਵਿੱਚ ਪਿੱਛੇ ਹਾਂ ਅਸੀਂ। ਪੰਜਾਬ, ਆਂਧਰਾ ਪ੍ਰਦੇਸ਼, ਪੱਛਮੀ ਬੰਗਾਲ, ਕੇਰਲਾ ਦੀ ਵਿੱਤੀ ਸਥਿਤੀ ਆ ਜੋ ਪਿਛਲੇ ਨੌਂ ਸਾਲਾਂ ਤੋਂ ਲਗਾਤਾਰ ਮਾੜੀ ਹੁੰਦੀ ਜਾ ਰਹੀ ਹੈ। ਇਹਨਾਂ ਰਾਜਾਂ ਸਿਰ ਕਰਜ਼ਾ ਦਿਨ ਪ੍ਰਤੀ ਦਿਨ ਵੱਧ ਰਿਹਾ, ਸਾਲ ਦਰ ਸਾਲ ਕਰਜ਼ਾ ਵੱਧ ਰਿਹਾ। ਕੋਈ ਕਿਸੇ ਵੀ ਸਾਲ ਇਹ ਨਹੀਂ ਹੈ ਵੀ ਕਿਸੇ ਸਾਲ ਕਰਜ਼ਾ ਪਿਛਲੇ ਸਾਲ ਦੀ ਤਰ੍ਹਾਂ ਸਥਿਰ ਰਹਿ ਗਿਆ ਹੋਵੇ। ਹਰੇਕ ਸਾਲ ਕਰਜ਼ਾ ਇਹਨਾਂ ਸੂਬਿਆਂ ਸਿਰ ਵੱਧ ਰਿਹਾ ਹੈ। ਤੇ ਪੰਜਾਬ ਦੀ ਗੱਲ ਦਾ ਜ਼ਿਕਰ ਕਰੀਏ ਤਾਂ ਪੰਜਾਬ ਦੀ ਹਾਲਤ ਖਾਸੀ ਬਦਤਰ ਹੈ। ਦੋ ਹਜ਼ਾਰ ਬਾਈ ਤੇਈ ਸਾਲ ਤੱਕ ਪੰਜਾਬ ਸਿਰ ਸਾਢੇ ਤਿੰਨ ਲੱਖ ਕਰੋੜ ਤੋਂ ਕਰਜ਼ਾ ਟੱਪ ਗਿਆ ਹੈ। ਇਹ ਇਸੇ ਤਰ੍ਹਾਂ ਇਹ ਜਿਹੜੇ ਨੌਂ ਸਾਲਾਂ ਦਾ ਸਰਵੇ ਕੀਤਾ, ਇਹਦੇ ਵਿੱਚ ਵੱਖ-ਵੱਖ ਸਮੇਂ ਤੇ ਵੱਖ-ਵੱਖ ਸਰਕਾਰਾਂ ਰਹੀਆਂ। ਦੋ ਹਜ਼ਾਰ ਚੌਦਾਂ ਤੋਂ ਸਤਾਰਾਂ ਤੱਕ ਅਕਾਲੀ ਭਾਜਪਾ ਸਰਕਾਰ ਨੇ ਰਾਜ ਕੀਤਾ। ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਪੰਜ ਸਾਲ ਕਾਂਗਰਸ ਦਾ ਰਾਜ ਰਿਹਾ ਤੇ ਹੁਣ ਜੋ ਦੋ ਹਜ਼ਾਰ ਬਾਈ ਤੋਂ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ, ਉਸ ਨੇ ਰਾਜ ਕੀਤਾ। ਇਹਨਾਂ ਸਾਰੇ ਸਮਿਆਂ ਦੇ ਦੌਰਾਨ ਹੀ ਪੰਜਾਬ ਸਿਰ ਕਰਜ਼ਾ ਕੜਿੱਕੀ ਵਧੀ ਆ, ਪੰਜਾਬ ਦਲਦਲ ਵਿੱਚ ਫਸ ਗਿਆ। ਹੁਣ ਇਸ ਕਰਜ਼ੇ ਦੀ ਦਲਦਲ ਵਿੱਚੋਂ ਇਹਨਾਂ ਹਾਲਾਤਾਂ ਦੇ ਵਿੱਚ ਨਿਕਲਣਾ ਮੁਸ਼ਕਲ ਹੈ। ਬੇਸ਼ੱਕ ਸ ਸਮੇਂ-ਸਮੇਂ 'ਤੇ ਰਹਿ ਰਹੀਆਂ ਸਰਕਾਰਾਂ ਇੱਕ ਦੂਜੇ 'ਤੇ ਦੋਸ਼ ਦਿੰਦੀਆਂ ਨੇ। ਮੌਜੂਦਾ ਸਮੇਂ ਸਰਕਾਰ ਵਾਲੇ ਪੱਖ ਤੋਂ ਮਾਲਵਿੰਦਰ ਸਿੰਘ ਕੰਗ, ਜੋ ਸੰਸਦ ਮੈਂਬਰ ਵੀ ਨੇ, ਉਹਨਾਂ ਨੇ ਇਹ ਕਿਹਾ ਕਿ ਇਹ ਸਮਾਂ ਬਹੁਤਾ ਸਮਾਂ ਅਕਾਲੀ ਭਾਜਪਾ ਅਤੇ ਕਾਂਗਰਸ ਵੇਲੇ ਦਾ ਹੈ, ਇਸ ਕਰਕੇ ਇਹ ਸਾਰੀ ਜ਼ਿੰਮੇਵਾਰੀ ਉਹਨਾਂ ਦੀ ਹੈ। ਪਰ ਦੂਜੇ ਪਾਸੇ ਅਕਾਲੀ ਦਲ ਦੇ ਆਗੂ ਬਿਕਰਮਜੀਤ ਸਿੰਘ ਮਜੀਠੀਆ ਅਤੇ ਸਰਦਾਰ ਦਲਜੀਤ ਸਿੰਘ ਚੀਮਾ ਹੋਰਾਂ ਨੇ ਕਿਹਾ ਕਿ ਰੰਗਲਾ ਪੰਜਾਬ ਦੇ ਸੁਪਨੇ ਲੋਕਾਂ ਨੂੰ ਦਿਖਾਉਂਦੇ ਸੀ, ਪਰ ਇਹਨਾਂ ਨੇ ਸੂਬੇ ਨੂੰ ਕੰਗਲਾ ਬਣਾ ਕੇ ਧਰ ਦਿੱਤਾ ਹੈ। ਇੱਕ ਦੂਸਰੇ ਦੇ ਉੱਤੇ ਦੋਸ਼ ਦਿੱਤੇ ਜਾ ਰਹੇ ਨੇਗੇ। ਇਹ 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 ਦੋਸ਼ ਦੇ ਕੇ ਆਪਣੇ ਸਿਰ ਤੋਂ ਇਸ ਦਾ ਜ਼ਿੰਮੇਵਾਰੀ ਦਾ ਅਹਿਸਾਸ ਨਹੀਂ ਕੀਤਾ ਜਾ ਰਿਹਾ ਅਜੇ ਵੀ, ਕਿ ਸਰਕਾਰਾਂ ਨੂੰ ਇਸ ਤੋਂ ਸਮਝ ਲੈਣਾ ਚਾਹੀਦਾ ਹੈ ਕਿ ਜ਼ਿੰਮੇਵਾਰੀ ਆਖਰ ਨੂੰ ਜਿਨ੍ਹਾਂ ਨੇ ਰਾਜ ਕੀਤਾ ਉਹਨਾਂ ਦਾ ਹੀ ਬਣਦੀ ਹੈ। ਪਰ ਹੁਣ ਮੌਜੂਦਾ ਹਾਲਾਤ ਦੇ ਵਿੱਚ ਅਸੀਂ ਦੇਖੀਏ ਤਾਂ ਇਹ ਸਥਿਤੀ ਬੜੀ ਚਿੰਤਾਜਨਕ ਆ, ਕਿਉਂਕਿ ਅਗਲੀਆਂ ਵਿਧਾਨ ਸਭਾ ਚੋਣਾਂ 'ਚ ਦੋ ਕੁ ਸਾਲ ਬਚੇ ਆ। ਵੋਟਰਾਂ ਨੂੰ ਰਿਝਾ ਕੇ ਮੁੜ ਸੱਤਾ ਹਾਸਲ ਕਰਨ ਦੀ ਕੋਸ਼ਿਸ਼ ਤਹਿਤ ਅਕਸਰ ਸੱਤਾਧਾਰੀ ਪਾਰਟੀ ਵਿੱਤੀ ਅਨੁਸ਼ਾਸਨ ਨੂੰ ਛਿੱਕੇ 'ਤੇ ਟੰਗ ਕੇ ਲੋਕਾਂ ਨੂੰ ਰਿਝਾਉਣ ਦੇ ਅਤੇ ਉਹਨਾਂ ਨੂੰ ਗੱਦੀ 'ਤੇ ਮਤਲਬ ਕਾਬਜ਼ ਹੋਣ ਦੇ ਲਈ ਸਾਰੇ ਜੋ ਵਿੱਤੀ ਅਨੁਸ਼ਾਸਨ ਹੁੰਦਾ ਉਸ ਨੂੰ ਭੁੱਲ ਜਾਂਦੇ ਨੇਗੇ। ਅਤੇ ਇਸ ਮਾਮਲੇ ਵਿੱਚ ਸਰਕਾਰ ਨੂੰ ਉੜੀਸਾ, ਛੱਤੀਸਗੜ੍ਹ ਅਤੇ ਗੋਆ ਜਿਹੇ ਰਾਜਾਂ ਤੋਂ ਸਬਕ ਲੈ ਸਕਦੀ ਹੈਗੀ, ਜਿਨ੍ਹਾਂ ਨੇ ਇਸ ਮਾਮਲੇ ਨੂੰ ਸਹੀ ਢੰਗ ਨਾਲ ਨਜਿੱਠਿਆ। ਆਸ ਕਰ ਸਕਦੇ ਹਾਂ ਕਿ ਵਿੱਤੀ ਸੇਧ ਦੇ ਸੂਚਕ ਅੰਕ ਦੀ ਇਹ ਜੋ ਨੀਤੀ ਆਯੋਗ ਨੇ ਚੇਤਾਵਨੀ ਦਿੱਤੀ ਆ, ਸਰਕਾਰਾਂ ਨੂੰ ਇਹ ਕੁਛ ਸਿੱਧੇ ਰਾਹ ਪਾਊਗੀ ਅਤੇ ਇਹ ਨਿਰਾ ਹੀ ਵੀ ਆਪਣੀ ਪਿੱਠ ਹੀ ਥਾਪੜਨੀ ਕਿ ਸਾਡਾ ਖਜ਼ਾਨਾ ਭਰਿਆ ਹੋਇਆ ਹੈ, ਖਜ਼ਾਨੇ ਵਿੱਚ ਇੱਧਰੋਂ ਪੈਸੇ ਆ ਜਾਣਗੇ, ਉੱਧਰੋਂ ਪੈਸੇ ਆ ਜਾਣਗੇ। ਕੋਈ ਗਰਾਊਂਡ ਲੈਵਲ 'ਤੇ ਕੋਈ ਕੋਸ਼ਿਸ਼ ਨਹੀਂ ਕਰਨਾ, ਕੋਈ ਟੈਕਸ ਚੋਰੀ ਦੀ ਜੋ ਚੋਰ ਮੋਰੀਆਂ ਨੇ ਟੈਕਸ ਚੋਰੀ ਦੀਆਂ, ਉਹਨਾਂ ਨੂੰ ਬੰਦ ਨਾ ਕਰਨਾ ਅਤੇ ਗਵਰਨੈਂਸ ਦੇ ਖਰਚੇ ਨਾ ਘਟਾਉਣੇ। ਉਹੀ ਐਮ ਐਲ ਏ, ਮੰਤਰੀ, ਮੁੱਖ ਮੰਤਰੀ ਸਾਰੇ ਲਗਜ਼ਰੀ ਖਰਚੇ ਕਰ ਰਹੇ ਹੈਗੇ। ਇਸੇ ਤਰ੍ਹਾਂ ਹੀ ਆਫੀਸਰ ਸਾਹਿਬਾਨ ਵੀ ਆਪਣੇ ਪ੍ਰਬੰਧਕੀ ਖਰਚੇ ਹੈ ਨਹੀਂ ਘਟਾ ਰਹੇ, ਫਜ਼ੂਲ ਖਰਚੀ ਕੀਤੀ ਜਾ ਰਹੀ ਆ ਅਤੇ ਇਸ ਕਰਕੇ ਜੋ ਪੰਜਾਬ ਦੀ ਸਿਹਤ ਆ, ਵਿੱਤੀ ਸਿਹਤ ਹੈ, ਉਹ ਵਿਗੜ ਚੁੱਕੀ ਹੈ। ਇਸ ਨੂੰ ਸੁਧਾਰਨ ਦੇ ਲਈ ਸਰਕਾਰ ਅਤੇ ਲੋਕਾਂ ਨੂੰ ਇਕੱਠੇ ਹੋ ਕੇ ਦਬਾਅ ਪਾਉਣਾ ਚਾਹੀਦਾ ਵੀ ਕੋਈ ਲੋਕ ਲੁਭਾਊ ਵਾਲੀਆਂ ਗੱਲਾਂ ਜਿਹੜੀਆਂ ਕਿ ਆਰਥਿਕ ਹਾਲਾਤ ਨੂੰ ਨਿਵਾਣ ਵੱਲ ਲੈ ਜਾਂਦੀਆਂ, ਉਸ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਧੰਨਵਾਦ।